ਗੁਰਦਾਸਪੁਰ ਦੇ FatehgarhChurian ਵਿਖੇ ਅਜਨਾਲਾ ਰੋਡ ਤੇ ਸਥਿਤ ਹੈਲੋ ਫੂਡ ਰੈਸਟੋਰੈਂਟ 'ਚ ਅਚਾਨਕ ਲੱਗੀ ਭਿਆਨਕ ਅੱਗ ਨੇ ਲੱਖਾਂ ਰੁਪਏ ਦਾ ਨੁਕਸਾਨ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਰੈਸਟੋਰੈਂਟ ਦੀ ਰਸੋਈ 'ਚ ਸ਼ਾਰਟ ਸਰਕਟ ਕਾਰਨ ਅੱਗ ਲੱਗੀ, ਜੋ ਕੁਝ ਹੀ ਮਿੰਟਾਂ 'ਚ ਪੂਰੀ ਇਮਾਰਤ 'ਚ ਫੈਲ ਗਈ। ਲੋਕਾਂ ਨੇ ਆਪਣੀ ਸਤਰਕਤਾ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਬੇਹੱਦ ਭਿਆਨਕ ਸੀ। ਬਟਾਲਾ ਅਤੇ ਡੇਰਾ ਬਾਬਾ ਨਾਨਕ ਤੋਂ ਆਈਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਬੜੀ ਜੱਦੋ ਜਹਿਦ ਨਾਲ ਅੱਗ ਤੇ ਕਾਬੂ ਪਾਇਆ। ਇਸ ਦੌਰਾਨ ਫਾਇਰਮੈਨ ਜਗਰੂਪ ਸਿੰਘ ਨੇ ਬੇਮਿਸਾਲ ਬਹਾਦਰੀ ਵਿਖਾਈ। ਉਹ ਅੱਗ ਵਿੱਚ ਦਾਖਲ ਹੋਇਆ ਅਤੇ ਇੱਕ ਲੀਕ ਹੋ ਰਿਹਾ ਗੈਸ ਸਿਲੰਡਰ ਅੰਦਰੋਂ ਕੱਢ ਕੇ ਬਾਹਰ ਲੈ ਆਇਆ, ਜਿਸ ਨਾਲ ਇੱਕ ਹੋਰ ਵੱਡਾ ਹਾਦਸਾ ਟਲ ਗਿਆ। ਮੌਕੇ ਤੇ ਪੁਲਿਸ ਵੀ ਪਹੁੰਚੀ। ਥਾਣਾ FatehgarhChurian ਦੇ ASI Sukhdev Singh ਨੇ ਸਥਿਤੀ ਦਾ ਜਾਇਜ਼ਾ ਲਿਆ। ਸਥਾਨਕ ਲੋਕਾਂ ਨੇ ਰੋਸ ਪ੍ਰਗਟ ਕਰਦਿਆਂ ਕਿਹਾ ਕਿ ਇਲਾਕੇ ਵਿੱਚ ਇੱਕ ਫਾਇਰ ਸਟੇਸ਼ਨ ਹੋਣਾ ਬਹੁਤ ਲਾਜ਼ਮੀ ਹੈ, ਕਿਉਂਕਿ ਵਕਤ ਤੇ ਮਦਦ ਨਾ ਮਿਲਣ ਨਾਲ ਨੁਕਸਾਨ ਹੋ ਸਕਦਾ ਸੀ ਹੋਰ ਵਧਾ।
ਇਸ ਬਾਰੇ ਜੋ ਬਿਆਨ ਦੇਣਗੇ, ਆਪਾਂ ਕਾਰਵਾਈ ਕਰਾਂਗੇ। ਮਾਲਕਾਂ ਨਾਲ ਕਰ ਰਹੇ ਤਾਲਮੇਲ ਕਰ ਰਹੇ ਹਾਂ। ਅਜੇ ਸਮਾਨ ਬਾਹਰ ਕੱਢ ਰਹੇ ਨੇ, ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ। ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਫਾਇਰ ਬ੍ਰਿਗੇਡ ਪਹੁੰਚਣ ਵਾਲੀ ਚੰਦ ਮਿੰਟਾਂ 'ਚ। ਨੁਕਸਾਨ ਬਾਰੇ ਤੇ ਮਾਲਕ ਹੀ ਦੱਸ ਸਕਦੇ ਕਿੰਨਾ ਕੁ ਨੁਕਸਾਨ ਹੋਇਆ। ਨੁਕਸਾਨ ਤੇ ਹੋ ਹੀ ਰਿਹਾ, ਅੱਗ ਲੱਗੀ ਹੋਈ ਹੈ ਅਜੇ ਬੁਝੀ ਨਹੀਂ। ਫਿਰ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਫਾਇਰ ਬ੍ਰਿਗੇਡ ਮੰਗਾ ਕੇ ਆ ਰਹੀ ਗੱਡੀ।
ਇਹ ਸਾਨੂੰ ਆਪਾਂ ਦੀ ਇੱਕ ਗੱਡੀ ਆ ਬਟਾਲਾ ਨਗਰ ਨਿਗਮ ਦੀ, ਇਹਨੂੰ ਡੇਰਾ ਬਾਬਾ ਨਾਨਕ ਉਹਨਾਂ ਖਿਲਾਰਿਆ ਵਾ ਕਣਕਾਂ ਦੇ ਸੀਜ਼ਨ ਕਰਕੇ। ਉਹਨਾਂ ਨੇ ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਜਦੋਂ ਦਿੱਤੀ, ਅਸੀਂ ਫਤਿਹ ਡੇਰਾ ਬਾਬਾ ਨਾਨਕ ਤੋਂ ਚੱਲੇ FatehgarhChurian, ਜੋ ਕਿ ਸਾਫ਼ ਰੋ ਹੀ, ਮਤਲਬ ਸਭ ਤੋਂ ਪਹਿਲਾਂ ਗੱਡੀ ਜਿਹੜੀ ਆਪਾਂ ਲਿਆ ਕੇ ਇੱਥੇ ਖਿਲਾਰਤੀ ਆ। ਆਉਣ ਸਾਰ ਕਾਫੀ ਜ਼ਿਆਦਾ ਅੱਗ ਸੀ। ਅੱਗ ਨੂੰ ਵੇਖਦੇ ਆਪਾਂ ਅਜਨਾਲੇ ਤੋਂ, ਰਾਜਾ ਸਾਂਸੀ ਤੋਂ ਤੇ ਬਟਾਲੇ ਤੋਂ ਇੱਕ ਹੋਰ ਗੱਡੀ ਬੈਕਅਪ ਲਈ ਮੰਗਾਈ ਆ ਤੇ ਅੱਗ ਤੇ ਜਿਹੜਾ ਆ ਉਹ ਪੂਰੀ ਤਰ੍ਹਾਂ ਕਾਬੂ ਪਾ ਲਿਆ ਗਿਆ। ਤੇ ਵੇਖੋ, ਸਿਲੰਡਰ ਜਦੋਂ ਆਪਾਂ ਪਹਿਲਾਂ ਗਏ ਆ ਲੀਕ ਕਰ ਰਿਹਾ ਸੀ, ਪਰ ਉਹ ਸੈਕਿੰਡ ਟਰਮ ਦੇ ਵਿੱਚ ਜਾ ਕੇ ਉਹਨੂੰ ਬਾਹਰ ਕੱਢਿਆ ਗਿਆ, ਉਹਨੂੰ ਉਹਦਾ ਰੈਗੂਲੇਟਰ ਪੁੱਟ ਕੇ ਉਹਨੂੰ ਹੁਣ ਬਾਹਰ ਲੈ ਆਂਦਾ ਆ। ਅੰਦਰ ਬਿਲਕੁਲ ਅੱਗ ਬੁਝ ਚੁੱਕੀ ਆ ਤੇ ਹੁਣ ਕੰਟਰੋਲ ਆ, ਬਿਲਕੁਲ ਸੇਫ ਆ। ਜਿਹੜੇ ਮਾਲਕ ਆ ਉਹ ਆਪਣਾ ਅੰਦਰ ਜਾ ਕੇ ਵੇਖ ਸਕਦੇ ਆ।
ਇਹ ਡਿਊਟੀ ਹੈ ਜੀ ਸਾਡੀ, ਰੋਜ਼ ਰੋਜ਼ ਦਾ ਹੀ ਕੰਮ ਹੈ ਤਕਰੀਬਨ।
ਮਨ 'ਚ ਕੁਝ ਅੰਦਰ ਗਏ ਹੀ ਕੋਈ?
ਨਹੀਂ, ਅੰਦਰ ਨਹੀਂ, ਕੁਝ ਨਹੀਂ ਆਉਂਦਾ ਜੀ। ਉਦੋਂ ਇਹੀ ਆਉਂਦਾ ਵੀ ਅਗਲੇ ਦਾ ਨੁਕਸਾਨ ਜਿੰਨਾ ਹੋ ਸਕੇ, ਆਮ ਪਬਲਿਕ ਦਾ ਨੁਕਸਾਨ ਬਚਾਇਆ ਜਾਵੇ। ਬਾਕੀ ਚਲੋ ਡਿਊਟੀ ਹੈ ਸਾਡੀ।